ਕਿਸਾਨਾਂ, ਸਿੱਖਾਂ ਤੇ ਪੰਜਾਬੀਆਂ ਨੂੰ ਅੱਤਵਾਦ ਕਹਿਣ ਵਾਲੀ kangna ranaut ਦੀ ਪਾਈ ਹੋਈ ਪਟੀਸ਼ਨ supreme court ਨੇ ਅੱਜ ਖਾਰਜ ਕੀਤੀ ਹੈ। ਇਹ ਪਟੀਸ਼ਨ ਉਸਨੇ ਉਹ ਕੰਪਲੇਂਟ ਨੂੰ ਖਾਰਜ ਕਰਾਉਣ ਵਾਸਤੇ ਪਾਈ ਸੀ ਜਿਹੜੀ ਬੀਬੀ mohinder kaur ਨੇ ਬਠਿੰਡਾ ਦੇ ਵਿੱਚ ਇਹਦੇ ਬਰਖਲਾਫ ਡੈਫਾਮੇਸ਼ਨ ਕੇਸ ਫਾਈਲ ਕੀਤਾ ਹੋਇਆ। ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ kisan andolan Delhi ਵਿੱਚ ਹੋਇਆ ਸੀ, ਉਸ ਟਾਈਮ ਬੀਬੀ mohinder kaur ਨੇ ਡਟ ਕੇ ਸਮਰਥਨ ਕੀਤਾ ਸੀ kisan andolan ਦਾ ਤੇ ਉਹ 'ਚ ਭਾਗੀਦਾਰ ਭੂਮਿਕਾ ਨਿਭਾਈ ਸੀ। ਔਰ ਇਹ ਨਫ਼ਰਤ ਦੀ ਰਾਜਨੀਤੀ ਕਰਦੇ ਹੋਏ kangna ranaut ਨੇ ਉਹਨੂੰ ਇਹ ਕਿਹਾ ਸੀ ਵੀ ਇਹੋ ਜਿਹੀਆਂ ਬੀਬੀਆਂ punjab ਦੀਆਂ ਸੌ ਸੌ ਰੁਪਏ ਦੇ ਵਿੱਚ ਦਿਹਾੜੀ ਤੇ ਉਪਲਬਧ ਨੇ, ਔਰ ਉਹ ਕੀਤਾ ਹੋਇਆ ਟਵੀਟ ਅੱਜ ਭੁਗਤਣਾ ਪੈ ਰਿਹਾ। supreme court ਨੇ ਇਹ ਪਟੀਸ਼ਨ ਦੇ course of during the course of argument ਇੱਥੋਂ ਤੱਕ ਕਿਹਾ ਹੈ ਵੀ ਸਾਨੂੰ ਬੋਲਣ ਤੇ ਮਜਬੂਰ ਨਾ ਕਰੋ। ਟਵੀਟ ਦੇ ਉੱਤੇ ਮਿਰਚ ਮਸਾਲਾ ਭੁੱਕਣ ਦਾ ਕੰਮ ਕੀਤਾ ਉਸ ਟਾਈਮ। ਸੋ ਜਿੰਨੇ ਵੀ ਰਾਜਨੀਤਿਕ ਲੋਕ ਮਿਨੋਰਿਟੀ, ਜਿਹੜੇ ਮਿਨੋਰਿਟੀ ਕਮਿਊਨਿਟੀ ਦੇ ਅਗੇਂਸਟ ਉਹਨਾਂ ਦੀ ਕਹੀ ਹੋਈ ਸੱਚੀ ਗੱਲ ਨੂੰ ਹੋਰ ਰੰਗਤ ਦੇ ਕੇ ਉਹਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰ ਕਰ ਰਹੇ ਨੇ, ਉਹਨਾਂ ਵਾਸਤੇ ਸਬਕ ਸਿੱਖਣਾ ਚਾਹੀਦਾ। ਔਰ ਇਸ ਜਿਹੜੀ ਆਰਡਰ supreme court ਨੇ ਕੀਤਾ ਅੱਜ, ਇਹਦੇ ਵਿੱਚ ਇੱਥੋਂ ਤੱਕ ਵੀ ਕਿਹਾ ਮਾਨਯੋਗ ਬੈਂਚ ਨੇ ਕਿ ਵੀ ਜੇ ਅਸੀਂ ਕੋਈ ਕਮੈਂਟ ਕਰਤਾ ਨਾ ਜੋ ਟਵੀਟ ਤੇ ਲਿਖਿਆ ਹੋਇਆ, ਥੱਲਾ ਜਿਹੜਾ ਟ੍ਰਾਇਲ ਕੋਰਟ ਦੇ ਵਿੱਚ ਟ੍ਰਾਇਲ ਚੱਲ ਰਿਹਾ ਉਹਨੂੰ ਵੀ ਇੰਪੈਕਟ ਕੀਤੂ ਕਰੂਗਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਵਿਡਰਾਅ ਕੀਤੀ ਪਟੀਸ਼ਨ, ਉਹ ਡਿਸਮਿਸ ਐਜ਼ ਵਿਡਰਾਨ ਹੋਈ ਹੈ। ਦੈਟ ਇਹ ਪੰਜਾਬੀਆਂ ਲਈ, ਕਿਉਂਕਿ ਇਹਦੇ ਵਿੱਚ ਹੋਰ ਵੀ ਬੜੀ ਅਹਿਮੀਅਤ ਹੈ ਕਿ ਹਰ ਵਾਰ punjab ਨੂੰ ਟਾਰਗੇਟ ਕੀਤਾ ਜਾ ਰਿਹਾ ਇਹਦੇ ਵੱਲੋਂ ਬਾਰ-ਬਾਰ ਭੱਦੀ ਸ਼ਬਦਾਵਲੀ ਵਰਤ ਕੇ। ਤੁਹਾਨੂੰ ਯਾਦ ਹੋਣਾ ਉਹ ਇਨਸੀਡੈਂਟ ਵੀ ਜਿਸ ਟਾਈਮ kulwinder kaur ਨੇ ਏਅਰਪੋਰਟ ਤੇ ਇਹਦੇ ਚਪੇੜ ਵੀ ਮਾਰੀ ਸੀ, ਉਹ ਮੁੱਦਾ ਵੀ ਕਾਫੀ ਹਾਈਲਾਈਟ ਹੋਇਆ ਸੀ। ਸੋ ਇਹਦਾ ਇਹ ਵੀ ਕਿਹਾ ਗਿਆ ਉੱਥੇ ਕਿ ਵੀ ਮੈਨੂੰ punjab 'ਚ ਜਾਣ 'ਚ ਖਤਰਾ ਹੈ। ਸੋ ਖਤਰਾ ਕਿਉਂ ਹੈ? ਪੰਜਾਬੀ ਤਾਂ ਹਰ ਇੱਕ ਨੂੰ ਗਲ ਲਾਉਂਦੇ ਆ, ਪਿਆਰ ਦਿੰਦੇ ਆ। ਜਿੰਨਾ ਪੰਜਾਬੀਆਂ ਨੇ ਪੂਰੇ ਹਿੰਦੁਸਤਾਨ ਨੂੰ ਪਿਆਰ ਕਰਿਆ, ਜਿੰਨਾ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਿੱਚ ਪਿਆਰ ਆਪਣੀਆਂ ਕੁਰਬਾਨੀਆਂ ਦੇ ਕੇ ਦਿੱਤਾ, ਉਹਦੀ ਕੋਈ ਮਿਸਾਲ ਨਹੀਂ ਹੈ। ਪਰ ਇਹੋ ਜਿਹੇ ਰਾਜਨੀਤਿਕ ਲੋਕ ਪੰਜਾਬੀ ਨੂੰ, ਸਰਦਾਰੀ ਨੂੰ, ਸਿੱਖੀ ਨੂੰ ਖਤਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਆ, ਉਹਨਾਂ ਲਈ ਵੀ ਇਹ ਸਬਕ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜੋ ਹੁਣ ਵੀ ਸਿੱਖਾਂ ਨਾਲ ਜਾਂ ਮਿਨੋਰਿਟੀ ਕਮਿਊਨਿਟੀਜ਼ ਨਾਲ ਜਿਹੜੇ ਜਿਹੜੇ ਲੋਕ ਧੱਕਾ ਕਰ ਰਹੇ ਨੇ ਨਾ, ਉਹ ਇਹ ਨਾ ਭੁੱਲਣ ਵੀ ਆਉਣ ਵਾਲੇ ਟਾਈਮ 'ਚ ਕਾਨੂੰਨ ਦੇ ਹੱਥ ਲੰਬੇ ਹੋਇਆ ਕਰਦੇ ਆ। ਔਰ ਇਸ ਕਰਕੇ ਮੈਂ ਕਹਿੰਦਾ ਵੀ ਪੰਜਾਬੀ ਸਾਰਿਆਂ ਨੂੰ ਪਿਆਰ ਕਰਦੇ ਆ, ਭਾਰਤ ਦੇ ਸਿਰ ਦਾ ਤਾਜ ਨੇ, ਇਹਨਾਂ ਦੀ ਰਿਸਪੈਕਟ ਕਰਨਾ ਤੇ ਇਹਨਾਂ ਨੂੰ ਇਹਨਾਂ ਦੀ ਜੋ ਸ਼ਮੂਲੀਅਤ ਹੈ, ਜੋ ਇਹਨਾਂ ਦੀ ਯੋਗ ਇਹਨਾਂ ਨੂੰ ਸਥਾਨ ਦੇਣਾ ਬਣਦਾ, ਜੇ ਉਹ ਨਹੀਂ ਦੇਣਾ ਤਾਂ ਇਹਨਾਂ ਦੇ ਬਰਖਲਾਫ ਈਰਖਾ ਉਗਲਣ ਤੋਂ ਬਾਜ ਆਉਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਸਾਡਾ ਡੈਮੋਕ੍ਰੈਟਿਕ ਕੰਟਰੀ ਹੈ ਔਰ ਸੈਕੂਲਰ ਕੰਟਰੀ ਹੈ। That's all.